ਜੇ ਨਹੀਂ ਲੱਭੇ ਨਾ ਦੇਨਗੇ ਸਾਨੂੰ ਦੇਨਗੇ ਸਾਨੂੰ ਜੀ ਬੀ ਜੀ ਇਹ ਜਿਹੜਾ 22 ਮੋਬਾਈਲ ਦਾ ਕਿਹਾ ਜਾ ਰਿਹਾ ਸੀ ਤੁਸੀਂ ਉਸ ਦਾ ਕੰਮ ਕਰਦੇ ਵਿੱਚ ਜਿਹੜੀ ਸੀ ਲੈਪਟਾਪ ਕੀ ਕੁਝ ਬਰਾਮਤ ਹੋਈ ਸੀ ਉਸ ਟਾਈਮ ਤੁਸੀਂ ਤਾਂ ਅੰਦਰ ਸੀ ਕਾਫੀ ਅੱਛਾ ਜੀ ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ ਫਾਰਦ ਜਿਹੜਾ ਲਿਖ ਕੇ ਦਿੰਦੇ ਆ ਕਿ ਇਹ ਬਰਾਮਤ ਹੋਇਆ ਹੈ ਤੁਸੀਂ ਉਹ ਪਾਗ ਤੁਹਾਨੂੰ ਸਾਰਾ ਸੱਚ ਮਿਲ ਜਾਊਗਾ ਪਰ ਤੁਹਾਡੇ ਆਪਣੇ ਦਫਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਬਣਾ ਕੇ ਇਥੇ ਸਾਰਾ ਪ੍ਰਬੰਧ ਕੀਤਾ ਚਲੋ ਲਾਅ ਐਂਡ ਆਰਡਰ ਤੁਹਾਨੂੰ ਲੱਗਦਾ ਕਿ ਨੇ ਇਥੇ ਲਾਅ ਐਂਡ ਆਰਡਰ ਖਰਾਬ ਕੀਤਾ ਮੈਂ ਧੱਕਾ ਮਾਰਿਆ ਕਿਸੇ ਨੂੰ ਮੈਂ ਕਿਸੇ ਨੂੰ ਧੱਕਾ ਮਾਰਿਆ ਮੈਂ ਕਿਸੇ ਪੁਲਸਵਾਨੇ ਨੂੰ ਜੇ ਧੱਕਾ ਮਾਰਿਆ ਹੋਇਆ ਕੋਈ ਤਾਂ ਮੈਨੂੰ ਦੱਸੋ ਤੁਹਾਨੂੰ ਡਰ ਤਾਂ ਡਰ ਕਿਉਂ ਲੱਗਦਾ ਤੁਸੀਂ ਕਹਿੰਦੇ ਵਿਕਰਮ ਮਜੀਠੀਏ ਵਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ ਉਹ ਐਕਸਪੋਜ਼ ਕਰਦਾ ਹੈ ਉਹਦਾ ਉਹਨੂੰ ਇੰਨਾ ਵੱਡਾ ਇੰਨਾ ਨੇ ਬਣਾਤਾ ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ-ਦੁਆਲੇ ਕੁਝ ਨਹੀਂ ਦਿੱਸਦਾ ਗੱਲਾ ਬਿਕਰਮਜੀਠਾ ਦੱਸਦਾ ਸੰਪਲਰੀ ਮਾਰ ਖਤਮ ਹੋ ਜਨਰ ਵੀਰਨਦੀ ਦੀ ਮਕੀ ਨੇ ਹਾਂਜੀ ਸੰਪਲਰੀ ਮਾਰ ਖਤਮ ਹੋ ਜਾਂ ਰਿਹਾ ਜੀਠੇ ਸਰ ਦਾ ਮਾਰ ਪੂਰਾ ਨੀਤੀ ਤਾਂ ਕੀ ਬਣਾਣਗੇ ਬਈ ਵੇਖ ਮੈਂ ਅਸੀਤ ਆਪਣੇ ਬੰਦਿਆਂ ਨਾਲ ਨੇ ਕਿ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਆ ਉਹਨਾਂ ਦੀ ਅਰਦਾਸਾ ਬੇਨਤੀ ਆ ਸਾਡੇ ਕਿ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਆਰ ਆਏ ਸੀਗੇ ਚਿੱਤ ਕੇ ਆਏ ਸੀ ਇਥੇ ਵੀ ਆਣ ਮਾਰੇ ਆਖਰੀ ਸਵਾਲ ਜਦੋਂ ਵਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਆ ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਕਬਰਹਾਟ ਉਹਨੂੰ ਲੰਘਦਾ ਕੀ ਸਿੱਖ ਘਬਰਾਏ ਹੋਏ ਹੈ ਘਬਰਾਇਆ ਕੌਣ ਹੈ ਇਹ ਜਿਹੜੀ ਸਾਨੂੰ ਦਫਤਰ 'ਚ ਨਹੀਂ ਬੈਠਣ ਦੇ ਰਹੇ